ਹਾਂਜੀ, ਮੈਂ ਜਸਬੀਰ ਸਿੰਘ, ਜਲੰਧਰ ਸ਼ਹਿਰ ਦਾ ਰਹਿਣ ਵਾਲਾ ਹਾਂ। ਪਰਿਵਾਰ ਵਿੱਚ ਮੈਂ ਤੇ ਮੇਰਾ ਇੱਕ ਬੇਟਾ ਹੈਗਾ 19 ਸਾਲ ਦਾ। ਬਾਕੀ ਦਾ ਪਰਿਵਾਰ ਹੈ ਨਹੀਂ, ਮੰਮੀ ਪਾਪਾ ਗੁਜ਼ਰ ਗਏ ਹੈਗੇ ਤੇ ਘਰ ਵਾਲੀ ਵੀ ਹੈ ਨਹੀਂ। ਘਰ ਦੇ ਬਹੁਤ ਮਾੜੇ ਹਾਲਾਤ ਸੀ। ਪਹਿਲੋਂ ਪੈਰ ਤੇ ਜ਼ਖਮ ਹੋ ਗਿਆ ਸੀ, ਤੋਂ ਉਹਦਾ 2-3 ਸਾਲ ਪੱਟੀਆਂ ਕਰਾਉਂਦਾ ਰਿਹਾ ਤੇ ਫਿਰ ਹੋਰ ਕਿਸੇ ਨੇ, NGO ਵਾਲਿਆਂ ਨੇ ਮੇਰਾ ਕਰਵਾ ਕੇ ਦਿੱਤਾ ਸਾਰਾ ਇੰਤਜ਼ਾਮ। ਫਿਰ 5-6 ਮਹੀਨੇ ਘਰ ਬੈਠਾ ਰਿਹਾ ਮੈਂ ਤੇ ਫਿਰ khalsa aid ਵਾਲਿਆਂ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਸਾਡੀ ਮਦਦ ਕੀਤੀ ਬਹੁਤ। khalsa aid ਬਾਰੇ ਕਿਸੇ ਨੇ ਦੱਸਿਆ ਸੀ ਮੈਨੂੰ, ਦੁਕਾਨਦਾਰਾਂ ਨੇ, ਉਹਨਾਂ ਰਾਹੀਂ ਮੈਨੂੰ ਪਤਾ ਚੱਲਿਆ ਤੇ ਕਹਿੰਦੇ ਉਹ ਮਦਦ ਕਰਨਗੇ ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਹੈਗਾ, ਬੈਠੇ ਨੇ ਘਰ। ਮੈਂ ਬੈਠ ਕੇ ਹੀ ਕੰਮ ਕਰਦਾ ਅਜੇ ਵੀ, ਮੈਂ ਤਾਂ ਤੁਰ ਫਿਰ ਨਹੀਂ ਸਕਦਾ ਪੂਰੀ ਤਰ੍ਹਾਂ। ਉਹਨਾਂ ਨੇ, NGO ਵਾਲਿਆਂ ਨੇ, ਖਾਲਸਾ NGO ਵਾਲਿਆਂ ਨੇ ਬਹੁਤ ਸਹਾਇਤਾ ਕੀਤੀ, 80,000 ਰੁਪਏ ਦੀ ਸਹਾਇਤਾ ਕੀਤੀ ਮੇਰੀ। ਮੈਂ ਉਹਨਾਂ ਨੂੰ ਕਿਹਾ ਸੀ ਟਾਵਲ ਪਾਣੇ, ਮੈਂ ਟਾਵਲਾਂ ਦਾ ਹੀ ਕਰਦਾ ਸੀ ਸ਼ੁਰੂ ਤੋਂ, ਪਹਿਲਾਂ ਦੁਪੱਟਿਆਂ ਦਾ ਵੀ ਕਰਦਾ ਸੀ, ਫਿਰ ਟਾਵਲਾਂ ਦਾ ਚਾਲੂ ਕੀਤਾ। ਮੈਂ ਕਿਹਾ ਚੱਲ ਟਾਵਲ ਰੱਖ ਕੇ ਕੋਈ ਆਪਣੀ ਰੋਟੀ ਪਾਣੀ ਦਾ ਇੰਤਜ਼ਾਮ ਹੋ ਜਾਏਗਾ ਮੇਰੀ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਉਹਨਾਂ ਦੀ ਮਿਹਰਬਾਨੀ ਬਹੁਤ ਬਹੁਤ ਉਹਨਾਂ ਦੀ, ਜੋ ਉਹਨਾਂ ਨੇ ਮਦਦ ਕੀਤੀ, ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਸੰਗਤਾਂ ਨੂੰ ਬੇਨਤੀ ਕਰਦਾ ਹਾਂ, khalsa aid ਨੂੰ ਵੱਧ ਤੋਂ ਵੱਧ ਦਸਵੰਧ ਦਿਓ, ਜੋ ਕਿ ਅੱਗੋਂ ਚੰਗੇ ਪਾਸੇ ਲਾਉਣ, ਚੰਗੇ ਰੋਜ਼ਗਾਰ ਦੇਣ, ਇਲਾਜ ਕਰਾਉਣ ਲੋਕਾਂ ਦਾ। ਬਸ ਮੈਂ ਚਾਹੁੰਦਾ ਉਹਨਾਂ ਨੇ ਜਿਵੇਂ ਸਾਡੀ ਸਹਾਇਤਾ ਕੀਤੀ, ਬਸ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਦੇ ਪਿੱਛੇ ਅਸੀਂ ਦਾਲ ਫੁਲਕਾ ਖਾ ਰਹੇ ਹਾਂ, ਚਲੋ।